ਦੇਖੋ, ਅ, ਸਿਹਤ ਕਾਫੀ ਨਾਜ਼ੁਕ ਹੈ। ਜਿਵੇਂ ਹੁਣ ਇੰਨੇ ਦਿਨ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਚੀਜ਼ ਤੇ ਅਸੀਂ ਚੱਲਣਾ ਹੁੰਦਾ, ਖਾਣਾ ਪੀਣਾ ਜੇ ਉਹ ਨਾ ਹੋਵੇ ਤਾਂ ਸਰੀਰ ਦਾ ਕੀ ਹਾਲ ਹੁੰਦਾ। ਉਹ ਕਾਫੀ ਮਤਲਬ ਕਿ ਸਰੀਰ 'ਚ ਜਿਵੇਂ ਦੱਸ ਵੀ ਰਹੇ ਨੇ ਕਿ ਅਪ ਡਾਊਨ ਜਿਹੜਾ ਬੀਪੀ ਆ ਉਹ ਵੀ ਅਪ ਡਾਊਨ ਹੋ ਰਿਹਾ। ਇਹ ਅ, ਚਾਹੀਦਾ ਕਿਤੇ ਨਾ ਕਿਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਅ, ਜਿਹੜਾ ਹੈਗਾ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਜਲਦੀ ਜਿਹੜਾ ਗੌਰ ਕਰਨੀ ਚਾਹੀਦੀ ਔਰ ਉਹਨਾਂ ਨੂੰ ਹੱਲ ਕਰਨਾ ਚਾਹੀਦਾ, ਕਿਉਂਕਿ ਅ, ਕੋਈ ਵੀ ਅ, ਇਨਸਾਨ ਹੈ ਉਦੋਂ ਇਹੋ ਜਿਹਾ ਫੈਸਲਾ ਲੈਂਦਾ ਜਦੋਂ ਕਿਸੇ ਪਾਸੇ ਕੋਈ ਸੁਣਵਾਈ ਨਾ ਹੋ ਰਹੀ ਹੋਵੇ।
ਜੌੜਾਮਾਜਰਾ ਸਾਹਿਬ, ਅੱਜ ਤੱਕ, ਅੱਜ ਬਾਈ ਦਿਨ ਹੋ ਚੁੱਕੇ ਆ ਡੱਲੇਵਾਲ ਸਾਹਿਬ ਨੂੰ ਬੈਠਿਆਂ ਹੋਇਆ, ਪੰਜਾਬ ਸਰਕਾਰ ਵੱਲੋਂ ਜਾਂ ਕਿਸੇ ਐਮਐਲਏ ਵੱਲੋਂ ਕੋਈ ਬਿਆਨ ਨਾ ਆਉਣਾ, ਇਹ ਕਿਤੇ ਨਾ ਕਿਤੇ ਕਿਸਾਨ ਆਗੂ ਸੋਚ ਰਿਹਾ ਦਿਮਾਗ ਦੇ ਵਿੱਚ ਵੀ ਕਿਉਂ ਨਹੀਂ ਬਿਆਨ ਦਿੱਤਾ।
ਨਹੀਂ, ਦੇਖੋ ਦੇਖੋ ਮੈਂ ਸਾਡੇ ਜਿਹੜੇ ਐਮਪੀ ਨੇ, ਸਾਡੇ ਮਾਲਵਿੰਦਰ ਕੰਗ ਜੀ ਨੇ, ਉਹ ਵੀ ਲਗਾਤਾਰ ਲੋਕ ਸਭਾ ਦੇ ਵਿੱਚ ਜਿਹੜਾ ਹੈਗਾ ਬੋਲ ਰਹੇ ਨੇ ਔਰ ਸਾਡੇ ਐਮਪੀ ਸੰਗਰੂਰ ਤੋਂ ਮੀਤ ਹੇਅਰ ਜੀ, ਉਹ ਵੀ ਲਗਾਤਾਰ ਬੋਲ ਰਹੇ ਨੇ। ਦੇਖੋ, ਇਹ ਮਸਲਾ ਕੇਂਦਰ ਨੇ ਹੱਲ ਕਰਨਾ। ਕੇਂਦਰ ਜੇ ਚਾਹੇ ਤਾਂ ਦੇਖੋ ਸਾਡੇ ਦੇਸ਼ ਦੀ ਰਾਜਧਾਨੀ ਹੈ, ਜੇ ਉੱਥੇ ਸਾਰੇ ਜਾ ਸਕਦੇ ਨੇ ਤਾਂ ਕਿਸਾਨਾਂ ਨੂੰ ਵੀ ਜਾਣ ਦਾ ਉੱਥੇ ਅਧਿਕਾਰ ਹੋਣਾ ਚਾਹੀਦਾ। ਉੱਥੇ ਪਿਛਲੇ ਇੱਕ ਸਾਲ ਤੋਂ ਜਿਹੜੇ ਪੰਜਾਬ ਦੇ ਬਾਰਡਰਾਂ ਤੇ ਜਿਹੜੇ ਕਿਸਾਨ ਬੈਠੇ ਨੇ, ਉੱਥੇ ਜਾਣ, ਗੱਲ ਕਰਨ ਔਰ ਮਸਲੇ ਹੱਲ ਕਰਨ। ਉਹ ਉਹੀ ਪੰਜਾਬ ਹੈ ਜਿਹਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਔਰ ਦੇਸ਼ ਦਾ ਜਿਹੜਾ ਢਿੱਡ ਭਰਨ ਵਾਸਤੇ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਬੰਜਰ ਕਰ ਲੀਆਂ, ਕਿਉਂਕਿ ਰੇਹਾਂ ਸਪਰੇਹਾਂ ਪਾ ਪਾ ਕੇ ਪਾ ਪਾ ਕੇ ਫਸਲ ਦੀ ਕੁਆਂਟੀਟੀ ਵਧਾਉ, ਪੈਦਾਵਾਰ ਵਧਾਉਣ ਵਾਸਤੇ ਅਸੀਂ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਖਰਾਬ ਕਰ ਲੀਆਂ। ਔਰ ਪੰਜਾਬ ਉਹ ਸਟੇਟ ਹੈ ਜਿਹਨੇ ਹਮੇਸ਼ਾ ਜਦੋਂ ਵੀ ਦੇਸ਼ ਤੇ ਭੀੜ ਪਈ ਆ, ਉਹਨਾਂ ਨੇ ਅੱਗੇ ਹੋ ਕੇ ਆਪਣੇ ਜਿਹੜੇ ਸੀਨਿਆਂ ਤੇ ਗੋਲੀ ਵੀ ਖਾਧੀ ਆ ਔਰ ਦੇਸ਼ ਲਈ ਮਰ ਵੀ ਮਿਟੇ ਨੇਗੇ। ਜੇ ਹੁਣ ਆਪਾਂ ਹੁਣ ਦੀ ਗੱਲ ਕਰੀਏ ਤਾਂ ਇਹ ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ ਜਦੋਂ ਸਾਨੂੰ ਦੂਜੇ ਦੇਸ਼ਾਂ ਮੂਹਰੇ ਹੱਥ ਅੱਡਣਾ ਪੈਂਦਾ ਸੀ। ਸੋ ਚਾਹੀਦਾ ਕੇਂਦਰ ਸਰਕਾਰ ਨੂੰ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਜਿਹੜੀਆਂ ਕਿਸਾਨੇ ਮਸਲੇ ਕਿਸਾਨੀ ਮਸਲੇ ਨੇ ਉਹਨਾਂ ਨੂੰ ਹੱਲ ਕਰਨਾ ਚਾਹੀਦਾ।
ਸੀਐਮ ਇੱਕ ਕੜੀ ਬਣ ਕੇ ਕੰਮ ਕਰਨਗੇ ਅੱਗੇ ਸੀਐਮ ਸਾਹਿਬ ਬੈਠੇ?
ਜੋੜਾਮਾਜਰਾ ਸਾਹਿਬ, ਕਿਆ ਕੇਂਦਰ ਨੇ ਪੰਜਾਬ ਸਰਕਾਰ ਨਾਲ ਕੋਈ ਰਾਬਤਾ ਕਾਇਮ ਕੀਤਾ ਹੈ ਵੀ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਕੋਈ ਮੀਟਿੰਗ ਹੋ ਸਕੇ? ਕਿਆ ਕੋਈ ਲੈਟਰ ਆਇਆ ਹੈ?
ਨਹੀਂ, ਦੇਖੋ, ਮੈਂ ਐਮਐਲਏ ਹਾਂ ਕਿਉਂਕਿ ਮੈਂ ਕੋਈ ਮੰਤਰੀ ਨਹੀਂ ਹੈਗਾ, ਉਹਦੇ ਬਾਰੇ ਮੈਨੂੰ ਪਤਾ ਨਾ, ਮੈਂ ਖੇਤੀਬਾੜੀ ਮੰਤਰੀ ਹਾਂ। ਅਸੀਂ ਅਸੀਂ ਕਿਸਾਨ ਆ। ਅਸੀਂ ਕਿਸਾਨ ਹੋਣ ਦੇ ਨਾਤੇ ਅਸੀਂ ਅੱਜ ਬਿਲਕੁਲ ਡੱਲੇਵਾਲ ਸਾਹਿਬ ਨਾਲ ਜਿਹੜਾ ਹਮਦਰਦੀ ਪ੍ਰਗਟ ਕਰਦੇ ਹਾਂ ਔਰ ਉਹਨਾਂ ਦੇ ਨਾਲ ਆ, ਕਿਉਂਕਿ ਇਹ ਸਾਡੀ ਸਾਰੀਆਂ ਨਸਲਾਂ ਦਾ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਆਉਣ ਵਾਲੀਆਂ ਸਾਡੀਆਂ ਨਸਲਾਂ ਉਹਨਾਂ ਵਾਸਤੇ ਆ। ਸਾਡੇ ਵੀ ਬੱਚੇ ਨੇ, ਉਹ ਵੀ ਖੇਤੀ ਕਰਦੇ ਨੇ ਤਾਂ ਅਸੀਂ ਵੀ ਖੇਤੀ ਕਰਦੇ ਹਾਂ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆ ਜਿਹੜਾ ਇਹ ਲੜਾਈ ਆ ਜਿਹੜੀ ਲੜਨੀ ਚਾਹੀਦੀ।
ਤੁਸੀਂ ਤਿੰਨ ਐਮਐਲਏ ਸਾਹਿਬਾਨ ਬੈਠੇ ਹੋ, ਸੀਐਮ ਸਾਹਿਬ ਕਿਉਂ ਚੁੱਪੀ ਧਾਰੀ ਹੋਈ ਹੈ? ਇਸ ਦਾ ਜੋ ਤੁਸੀਂ ਵੀ ਐਮਐਲਏ ਹੋ, ਸਰਕਾਰ ਦੇ ਵਿੱਚ ਮੌਜੂਦ ਹੋ,
ਨਹੀਂ ਨਹੀਂ, ਇਹ ਇਹ ਕੇਂਦਰ ਇਹ ਕੇਂਦਰ ਦਾ ਜਿਹੜਾ ਮਸਲਾ ਕੇਂਦਰ ਦਾ ਹੈ।
ਕੇਂਦਰ ਦੇ ਨਾਲ ਗੱਲ ਕਰਨ ਦਾ ਕੋਈ, ਕਿਉਂਕਿ ਮੁੱਖ ਮੰਤਰੀ ਦਾ ਬਣਦਾ ਹੈ ਕਿ ਉਹਨਾਂ ਨਾਲ ਗੱਲਬਾਤ।
ਬਿਲਕੁਲ ਬਿਲ ਬਿਲ ਨਹੀਂ ਸਰ, ਉਹ ਬਿਲਕੁਲ ਬਿਲਕੁਲ ਜਿਹੜਾ ਕਈ ਚੀਜ਼ਾਂ ਨੇ ਜਿਹੜੀਆਂ ਨਹੀਂ ਹਜੇ ਤੁਹਾਡੇ ਤੱਕ ਸ਼ਾਇਦ ਪਹੁੰਚੀਆਂ ਹੋਣੀਆਂ, ਉਹ ਵਾਕਈ ਉੱਥੇ ਕੇਂਦਰ ਨਾਲ ਲਗਾਤਾਰ ਟੱਚ 'ਚ ਨੇ ਔਰ ਜਿਵੇਂ ਵੀ ਇਹ ਮਸਲੇ ਨੂੰ ਹੱਲ ਕਰਾਉਣ ਵਾਸਤੇ ਹਰ ਤਰ੍ਹਾਂ।
ਜੌੜਾਮਾਜਰਾ ਸਾਹਿਬ, ਵਿਧਾਇਕ ਹੋਣ ਦੇ ਨਾਤੇ ਤੁਸੀਂ ਵੀ Bhagwant Mann ਜਾਂ ਕੇਂਦਰ ਸਰਕਾਰ ਤੱਕ ਇਹ ਗੱਲ ਰੱਖ ਸਕਦੇ ਹੋ ਕਿਸਾਨਾਂ ਦੀ
ਦੇਖੋ ਦੇਖੋ ਇਹ ਇਹ ਅਸੀਂ ਹੁਣ ਉਰੇ ਆਉਣ ਦਾ ਮਕਸਦ ਇਹੀ ਹੈ ਕਿ ਅਸੀਂ ਆਏ ਹਾਂ, ਸਾਡੀ ਸਾਡੀ ਵੀ ਗੱਲ ਪਹੁੰਚੇ, ਬਾਕੀ ਸਾਡੇ ਐਮਪੀ ਨੇ ਜਿਹੜੇ ਉਹ ਵੀ ਲਗਾਤਾਰ ਉਹ ਕਰ ਰਹੇ ਨੇ। ਸਗੋਂ ਮੈਂ ਤੁਹਾਡੇ ਮਾਧਿਅਮ ਜਰੀਏ ਬਾਕੀ ਵੀ ਜਿਹੜੇ ਐਮਪੀ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਘੱਟੋ ਘੱਟ ਜਿਹੜੀ ਲੋਕ ਸਭਾ ਸੈਸ਼ਨ ਚੱਲ ਰਿਹਾ, ਉੱਥੇ ਜਿਹੜਾ ਬਾਹਰ ਹੈ ਉਹ ਸਾਰੇ ਇਕੱਠੇ ਹੋ ਕੇ ਜਿਹੜਾ ਪ੍ਰਦਰਸ਼ਨ ਕਰਨ, ਕਿਉਂਕਿ ਉਹ ਕਿਸੇ ਇੱਕ ਦਾ ਨਹੀਂ ਹੈ, ਸਾਰੇ ਜਿੰਨੇ ਦੇਸ਼ ਦੇ ਐਮਪੀ ਨੇ ਉਹਨਾਂ ਦਾ ਸਾਰਿਆਂ ਦਾ ਬਣਦਾ ਕਿ ਰਲ ਮਿਲ ਕੇ ਜਿਹੜਾ ਇਹ ਲੜਾਈ ਹੈ ਜਿਹੜੀ ਲੜੀ ਜਾਵੇ, ਤਾਂ ਕਿ ਡੱਲੇਵਾਲ ਸਾਹਿਬ ਖੁਸ਼ੀ-ਖੁਸ਼ੀ ਆਪਦੇ ਘਰੇ ਜਾਣ। ਕਿਹਦਾ ਕਿਹਦਾ ਜੀ ਕਰਦਾ ਕਿ ਆਪਣੇ ਪਰਿਵਾਰ ਨੂੰ ਛੱਡ ਕੇ ਇਸ ਦੁਨੀਆ ਤੋਂ ਜਾਣ ਦਾ? ਕਿਸੇ ਦਾ ਜੀ ਨਹੀਂ ਕਰਦਾ। ਉਹਨਾਂ ਨੂੰ ਆਖੀਰ ਦੇ ਵਿੱਚ ਇਹ ਫੈਸਲਾ ਲੈਣਾ ਪਿਆ। ਸੋ ਇਸ ਕਰਕੇ ਇਹ ਇਹ ਫੈਸਲੇ ਉਦੋਂ ਲਏ ਜਾਂਦੇ ਨੇ ਜਦੋਂ ਕਿਸੇ ਪਾਸੇ ਕੋਈ ਨਾ ਗੱਲਬਾਤ ਬਣਦੀ।
ਪੰਜਾਬ ਸਰਕਾਰ ਵੱਲੋਂ ਕੋਈ ਮੈਡੀਕਲ ਟੀਮ ਵੀ ਡੱਲੇਵਾਲ ਸਾਹਿਬ ਦੀ ਸਿਹਤ ਸਿਹਤ ਲਈ ਭੇਜੀ ਗਈ ਹੈ ਕੋਈ ਕੋਈ ਤੁਹਾਨੂੰ ਜਾਣਕਾਰੀ ਹੈ?
ਦੇਖੋ, ਲਗਾ ਲਗਾਤਾਰ ਜਿਹੜੇ ਹੈਗਾ ਡਾਕਟਰ ਇੱਥੇ ਹੈਗੇ ਆ, ਉਹ ਲਗਾਤਾਰ ਦੇਖਭਾਲ ਹੈ ਜਿਹੜੀ ਚੱਲ ਰਹੀ ਆ। ਬਾਕੀ ਕੋਈ ਹੋਰ ਵੀ ਸਾਡੇ 'ਚ ਕੋਈ ਧਿਆਨ ਚ ਉਹ ਅਸੀਂ ਰੱਖਾਂਗੇ। ਧੰਨਵਾਦ।